ਕਈ ਦਿਨਾਂ ਤੋਂ ਪੈ ਰਹੇ ਭਾਰੀ ਬਰਸਾਤ ਕਾਰਨ ਪਿੰਡ ਮਛਾਣਾ ਵਿਖੇ ਇੱਕ ਅਤੀ ਗਰੀਬ ਪਰਿਵਾਰ ਦੇ ਮਕਾਨ ਦੇ ਕਮਰੇ ਦੀ ਛੱਤ ਰਾਤੀ ਭਾਰੀ ਮੀਂਹ ਪੈਣ ਕਾਰਨ ਡਿੱਗ ਪਈ। ਪਰਮਾਤਮਾ ਦੀ ਕਿਰਪਾ ਇਹ ਰਹੀ ਕਿ ਇਸ ਵਿੱਚ ਪਏ ਬੱਚੇ ਆਪਣੀ ਜਾਨ ਬਚਾ ਕੇ ਬਾਹਰ ਨਿਕਲ ਗਏ ਅਤੇ 60 ਫੀਟ ਤੋਂ ਬਚਾ ਰਿਹਾ ਅਤੇ ਜੋ ਵੀ ਕਮਰੇ ਵਿੱਚ ਸਮਾਨ ਸੀ ਸਾਰਾ ਮਲਬੇ ਹੇਠਾਂ ਦੱਬਿਆ ਗਿਆ। ਇਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਨਾਲ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਰਾਣੀ ਹੈ ਜੀ।
ਕੀ ਆਪਣਾ ਰਾਤ ਕਦੋਂ ਡਿੱਗੀ ਛੱਤ ਜੀ?
ਇਹ ਜੀ ਰਾਤ ਦੇ 1 ਵਜੇ ਡਿੱਗੀ ਹੈ ਜੀ। ਅਸੀਂ ਮਸਾਂ ਭੱਜ ਭੱਜ ਕੇ ਜਾਨ ਬਚਾਈ ਹੈ ਜੀ।
ਕੋਈ ਸਮਾਨ ਜਿਹੜਾ ਦੱਬਿਆ ਗਿਆ, ਟੁੱਟ ਭੱਜ ਹੋਈ?
ਸਮਾਨ ਡੱਬਿਆ ਇਹਨਾਂ ਨੇ ਕੱਢਿਆ ਜੀ ਸਮਾਨ ਸਾਰਾ।
ਆਪਾਂ ਪਿੰਡ ਦੇ ਵੀਰ ਛੋਟਾ ਸਿੰਘ, ਬਲਜੀਤ ਸਿੰਘ ਛੋਟਾ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਜਦੋਂ ਛੱਤ ਡਿੱਗੀ ਹੈ, ਕੋਈ ਸੱਟ ਫੇਟ ਤੋਂ ਬਚਾ ਰਿਹਾ?
60 ਫੀਟ ਤੋਂ ਤਾਂ ਬਚ ਰਹੇ ਜੀ। ਤੜਕੇ ਸਾਨੂੰ ਜੋ ਦੱਸਿਆ, ਅਸੀਂ ਆ ਕੇ ਫਿਰ ਇਹਨਾਂ ਦੀ ਮਦਦ ਕੀਤੀ, ਸਮਾਨ ਆ ਕੇ ਬਾਹਰ ਕੱਢਿਆ। ਆਹ ਹੁਣ ਸਾਰੇ ਕਲੱਬ ਵਾਲੇ ਲੱਗੇ ਪਏ ਆ।
ਠੀਕ ਹੈ ਜੀ।
ਵੀ ਜਿੰਨੇ ਨਾਲ ਸਾਡੇ ਸਹਾਇਤਾ ਯੋਗ ਹੈਗੇ ਆ।
ਤੁਸੀਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਤਾਂ ਕਹਿੰਦੇ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ, ਅਜਿਹੇ ਜਿਹੇ ਕੱਚੇ ਮਕਾਨ ਆ, ਉਹਨਾਂ ਦੀ ਛੱਤਾਂ ਪਵਾਈਆਂ ਜਾਣ। ਅਸੀਂ ਤਾਂ ਇਹੀ ਮੰਗ ਆ ਵੀ ਗਰੀਬਾਂ ਦੀ ਜਾਨ ਬਚੇ ਤੇ ਵੀ ਇਹਨਾਂ ਦੀ ਛੱਤਾਂ ਪਵਾਈਆਂ ਜਾਣ ਸਰਕਾਰ ਕੋਲੋਂ।
ਇਹਨਾਂ ਦਾ ਕਹਿਣਾ ਹੈ ਵੀ ਪਰਿਵਾਰ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ, ਕੱਚਾ ਮਕਾਨ ਹੈ। ਤੋ ਸਰਕਾਰ ਵੱਲੋਂ ਸਹੂਲਤਾਂ ਵੀ ਦਿੱਤੀਆਂ ਗਈਆਂ ਸੀਗੀਆਂ, ਸਰਕਾਰ ਵੱਲੋਂ ਸਹੂਲਤਾਂ ਵੀ ਦਿੱਤੀਆਂ ਗਈਆਂ ਸੀਗੀਆਂ ਵੀ ਜੋ ਜਿਨ੍ਹਾਂ ਦੇ ਕੱਚੇ ਮਕਾਨ ਉਹਨਾਂ ਦੇ ਪੱਕੇ ਮਕਾਨ ਬਣਾ ਕੇ ਦਿੱਤੇ ਜਾਣਗੇ, ਪਰ ਕੋਈ ਵੀ ਹਜੇ ਤੱਕ ਇਹੋ ਜਿਹੀ ਸਹੂਲਤ ਨਹੀਂ ਆਈ ਜੋ ਕਿ ਵੀ ਸਰਕਾਰ ਵੱਲੋਂ ਕੱਚੇ ਮਕਾਨਾਂ ਨੂੰ ਪੱਕਿਆਂ 'ਚ ਬਦਲਿਆ ਜਾਵੇ। ਪਰ ਇਸ ਗਰੀਬ ਪਰਿਵਾਰ ਦੇ ਮਕਾਨ ਨੂੰ ਦੇਖਦੇ ਹੋਏ ਇਹ ਸਰਕਾਰ ਨੂੰ ਜ਼ਰੂਰ ਮਕਾਨ ਬਣਾ ਕੇ ਦੇਣ ਦੀ ਬੇਨਤੀ ਕੀਤੀ ਗਈ ਹੈ। rangla punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।